ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੇ ਖੇਤ ਦੀ ਮੁੱਛਲ ਚੌਦਾਂ ਸੌ ਇੱਕ ਨੂੰ ਸਪਰੇਅ ਕਰ ਰਹੇ ਹਾਂ ਜੀ, ਤੇ ਚੌਦਾਂ ਸੌ ਮੁੱਛਲ ਇੱਕ ਇਸ ਟਾਈਮ ਪੂਰੀ ਅਗੋਬ ਦੀ ਅਵਸਥਾ ਤੇ ਹੈ ਜੀ, ਤੇ ਪੰਜ ਤੋਂ ਦਸ ਪਰਸੈਂਟ ਨਸਾਰਾ ਵੀ ਹੋ ਚੁੱਕਾ। ਤੇ ਆਪਾਂ ਪਿਛਲੇ ਸਾਲ ਵੀ ਸਭ ਇਸੇ ਟਾਈਮ ਤੇ ਆ ਕੇ ਸਪਰੇਅ ਕੀਤੀ ਸੀ ਜੀ, ਤੇ ਬਾਕੀ ਜਿਹੜਾ ਮੇਰਾ ਦੂਜੇ ਵਾਹਨ 'ਚ ਆਪਾਂ ਸਪਰੇਅ ਨਹੀਂ ਕੀਤੀ ਸੀ, ਤੇ ਉੱਥੋਂ ਤੇ ਇਸ ਖੇਤ ਦਾ ਮੁੱਛਲ ਦਾ ਦੋਵਾਂ ਦਾ ਝਾੜ ਦਾ ਕਾਫੀ ਫਰਕ ਪਿਆ। ਇਹਦਾ ਝਾੜ ਬਹੁਤ ਵਧੀਆ ਰਿਹਾ, ਫੋਕ ਵੀ ਨਾ ਮਾਤਰ ਪਈ ਤੇ ਰਿਜ਼ਲਟ ਬਹੁਤ ਵਧੀਆ ਸੀ ਜੀ। ਸੋ ਆਪਾਂ ਅੱਜ ਆਪਾਂ ਤਾਂ ਹੀ ਵੀਡੀਓ ਬਣਾ ਰਹੇ ਹਾਂ ਜੀ, ਤਾਂ ਜੋ ਸੋਚਿਆ ਜੀ ਆਪਾਂ ਆਪਣੀ ਦਵਾਈ ਸਾਰਿਆਂ ਨਾਲ ਸ਼ੇਅਰ ਕਰੀਏ ਕਿ ਹੋਰ ਕਿਸਾਨਾਂ ਦਾ ਵੀ ਆਪਾਂ ਦਵਾਈ ਕਰਕੇ ਜਿੰਨਾ ਕੁ ਹੋ ਸਕਦਾ ਇੱਕ ਦੂਜੇ ਦਾ ਆਪਾਂ ਸਾਥ ਦੇ ਸਕੀਏ। ਦੇਖੋ ਜੀ, ਆਪਾਂ ਵੀਡੀਓ ਉਦੋਂ ਉਦੋਂ ਹੀ ਬਣਾਉਣੇ ਆ ਜਦੋਂ ਆਪਾਂ ਆਪਦੇ ਖੇਤ ਦੇ ਵਿੱਚ ਦਵਾਈ ਦਾ ਰਿਜ਼ਲਟ ਲੈ ਲੈਂਦੇ ਆ, ਉਸ ਤੋਂ ਬਾਅਦ ਦਊਗੀ, ਕਿਉਂਕਿ ਜਿਹੜੀ ਗੋਭ ਦੀ ਅਵਸਥਾ ਹੁੰਦੀ ਹੈ ਨਾ ਜੀ, ਇਹ ਬਹੁਤ ਧਿਆਨ ਦੇਣ ਵਾਲੀ ਅਵਸਥਾ ਹੁੰਦੀ ਆ। ਇਸ ਟਾਈਮ ਇੱਕ ਤਾਂ ਆਪਾਂ ਜੀ ਵੇਖੋ ਪਾਣੀ ਦਾ ਧਿਆਨ ਰੱਖਣਾ ਵੀ ਪਤਲਾ ਪਤਲਾ ਪਾਣੀ ਜ਼ਰੂਰ ਹੋਣਾ ਚਾਹੀਦਾ ਖੇਤ ਦੇ ਵਿੱਚ, ਪਾਣੀ ਦਾ ਸੋਕਾ ਨਾ ਲੱਗੇ। ਤੇ ਦੂਜਾ ਕਈ ਮੇਰੇ ਵੀਰ ਕਹਿੰਦੇ ਆ ਜੀ ਆਪਾਂ ਹੁਣ ਇਸ ਟਾਈਮ ਗੋਭ ਤੇ ਸਪਰੇਅ ਨਹੀਂ ਕਰਦੇ, ਨਸਾਰੇ ਤੋਂ ਬਾਅਦ ਕਰਾਂਗੇ। ਤਾਂ ਵੇਖੋ ਜੀ, ਮੈਂ ਤੁਹਾਨੂੰ ਇਹ ਗੱਲ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਇਸ ਟਾਈਮ ਸਭ ਤੋਂ ਜ਼ਰੂਰੀ ਆ ਸਪਰੇਅ ਕਰਨਾ। ਉਸ ਤੋਂ ਬਾਅਦ ਜਦੋਂ ਨਸਾਰਾ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਸਪਰੇਅ ਜੇ ਨਾਰਮਲੀ ਵੀ ਕਰ ਲਾਂਗੇ, ਘੱਟ ਪੈਸਿਆਂ ਵਾਲੀ ਵੀ ਕਰ ਲਾਂਗੇ, ਤਾਂ ਵੀ ਆਪਣਾ ਸਰ ਜਾਊਗਾ। ਪਰ ਇਸ ਟਾਈਮ ਆਪਾਂ ਚੰਗੀ ਸਪਰੇਅ ਕਰਾਂਗੇ ਤਾਂ ਉਹਦਾ ਰਿਜ਼ਲਟ ਬਹੁਤ ਵਧੀਆ ਆਪਾਂ ਨੂੰ ਮਿਲਣੂ, ਕਿਉਂਕਿ ਜਿਹੜੀ ਬਾਸਪਤੀ ਆ ਜੀ, ਇਹ ਮੁੱਛਲ ਆ ਚੌਦਾਂ ਸੌ ਇੱਕ, ਇਹ ਕੁਆਲਿਟੀ ਦੇ ਸਿਰ ਤੇ ਵਿਕਦੀ ਆ। ਕੁਆਲਿਟੀ ਦੇ ਹਿਸਾਬ ਨਾਲ ਆਪਾਂ ਨੂੰ ਇਹਦਾ ਰੇਟ ਮਿਲਦਾ। ਹਾਂਜੀ, ਆਪਾਂ ਸਪਰੇਅ ਦੇ ਵਿੱਚ ਵਰਤ ਰਹੇ ਹਾਂ ਜੀ, ਤੁਹਾਨੂੰ ਵਿਖਾਵਾਂਗੇ ਜੀ। ਸਭ ਤੋਂ ਪਹਿਲਾਂ ਮੁੱਛਲ ਨੂੰ ਫੰਗੀਸਾਈਡ ਚੰਗੇ ਦੀ ਲੋੜ ਹੁੰਦੀ ਹੈ ਜੀ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਵਰਤ ਰਹੇ ਹਾਂ ਜੀ ਨਟੀਵੋ ਵਾਲਾ ਸਾਲਟ, ਜਿਹਦੇ ਵਿੱਚ ਆਪਾਂ ਜੋ ਚੋਲ ਗਰੁੱਪ ਤੇ ਸਟੋਬਨ ਗਰੁੱਪ ਆ ਜਾਂਦੇ ਆ ਜੀ। ਟੈਬੂਕੋਨਾਜ਼ੋਲ ਪੰਜਾਹ ਪਰਸੈਂਟ ਆ ਜੀ ਤੇ ਟ੍ਰਾਈਸਟੋਬਨ ਪੱਚੀ ਪਰਸੈਂਟ। ਇਹਦੇ ਵਿੱਚ ਆਪਾਂ ਵੇਖੋ ਜੀ ਬਾਈ ਨੇਮ ਨਟੀਵੋ ਵੀ ਵਰਤ ਸਕਦੇ ਹਾਂ ਤੇ ਹੋਰ ਹੋਰ ਕਿਸੇ ਚੰਗੀ ਕੰਪਨੀ ਦੇ ਵਿੱਚ ਵੀ, ਕੰਪਨੀ ਦਾ ਕੋਈ ਇਸ਼ੂ ਨਹੀਂ, ਕਿਸੇ ਵੀ ਕੰਪਨੀ ਚੰਗੀ ਕੰਪਨੀ ਦੀ ਆਪਾਂ ਦਵਾਈ ਵਰਤ ਸਕਦੇ ਹਾਂ। ਕੰਪਨੀ ਤੇ ਆਪਾਂ ਨਹੀਂ ਜਾਵਾਂਗੇ, ਆਪਾਂ ਸਿਰਫ ਸਾਲਟਾਂ ਤੇ ਜਾਵਾਂਗੇ। ਤੇ ਇਹ ਫੰਗੀਸਾਈਡ ਹੋ ਗਿਆ ਜੀ, ਇਹ ਸ਼ੀਥ ਬਲਾਈਟ ਤੇ ਬਲਾਸਟਾਂ ਤੇ ਕੰਮ ਕਰੂਗਾ ਜੀ ਬਿਲਕੁਲ, ਪਰ ਡੋਜ਼ ਦਾ ਜ਼ਰੂਰ ਧਿਆਨ ਰੱਖਣਾ ਜੀ। ਵੇਖੋ ਜੀ, ਸੌ ਗ੍ਰਾਮ ਡੋਜ਼ ਕਹਿੰਦੇ ਆ, ਪਰ ਸੌ ਤੋਂ ਲੈ ਕੇ ਇੱਕ ਸੌ ਤੀਹ ਚਾਲੀ ਗ੍ਰਾਮ ਤੱਕ ਹੀ ਇਹ ਪੂਰਾ ਉਹਦਾ ਰਿਜ਼ਲਟ ਦਿੰਦੀ ਹੈ। ਇੱਕ ਸੌ ਤੀਹ ਚਾਲੀ ਗ੍ਰਾਮ ਡੋਜ਼ ਪਾ ਰਹੇ ਹਾਂ ਜੀ ਆਪਾਂ ਕਿੱਲੇ ਦੀ, ਇਹ ਪੂਰਾ ਰਿਜ਼ਲਟ ਲੈਣਾ ਦਾ ਇਸਦਾ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਜੀ ਆਪਣੀ ਟਾਟਾ ਦੀ ਬਾਈ ਨੇਮ ਫੌਜੀ ਵਨ ਤੇ ਆਉਂਦੀ ਹੈ ਜੀ, ਬਹੁਤ ਵਧੀਆ ਜੀ। ਇਹ ਵੀ ਬਲਾਸਟ ਤੇ ਕੰਮ ਕਰਦੀ ਆ, ਸਭ ਤਰ੍ਹਾਂ ਦੇ ਬਲਾਸਟਾਂ ਤੇ ਇਹੀ ਕੰਮ ਕਰੂਗੀ। ਇਹ ਆਪਾਂ ਨੂੰ ਜਿਵੇਂ ਗਰਦਨ ਮਰੋੜ ਹੋ ਗਿਆ, ਇਹਨਾਂ ਤੇ ਸਿਰਫ ਇਹ ਦਵਾਈ ਬਹੁਤ ਵਧੀਆ ਕੰਟਰੋਲ ਕਰਦੀ ਹੈ ਜੀ। ਪਿਛਲੇ ਸਾਲ ਵੀ ਆਪਾਂ ਇਹੀ ਵਰਤੀ ਸੀ ਜੀ। ਇਹਦੇ ਵਿੱਚ ਆ ਗਿਆ ਜੀ ਇਹ ਸੁਪਰਥਲੇਨ ਆ ਗਈ ਜੀ, ਚਾਲੀ ਈਸੀ ਫਾਰਮ ਦੇ ਵਿੱਚ ਆਉਂਦੀ ਆ। ਇਹਦੀ ਡੋਜ਼ ਆ ਜੀ, ਇਹ ਆਪਾਂ ਵਰਤ ਰਹੇ ਆ ਢਾਈ ਦੇ ਵਿੱਚ।
ਢਾਈ ਢਾਈ ਤੋਂ ਤਿੰਨ ਕਿੱਲਿਆਂ ਦੇ ਵਿੱਚ ਆਪਾਂ ਵਰਤਣਾ ਜੀ। ਤੇ ਉਸ ਤੋਂ ਬਾਅਦ ਇਹ ਆਪਣੇ ਦੋ ਫੰਗੀਸਾਈਡ ਹੋ ਗਏ ਆ। ਉਸ ਤੋਂ ਅਗਾਂਹ ਆਪਾਂ ਆ ਗਿਆ ਜੀ ਤੀਜੇ ਨੰਬਰ ਤੇ ਆਪਣੇ ਆ ਜਾਂਦਾ ਜੀ ਤੇਲੇ ਦਾ। ਤੇਲੇ ਦੇ ਹਮਲੇ ਦੇ ਪੂਰੇ ਚਾਂਸ ਆ ਜੀ। ਸੋ ਆਪਾਂ ਉਹਦੇ ਵਾਸਤੇ ਅਸ਼ੀਨ ਸਾਲਟ ਵਰਤ ਰਹੇ ਹਾਂ ਜੀ। ਇਹਦਾ ਵੀ ਰਿਜ਼ਲਟ ਬਹੁਤ ਵਧੀਆ, ਵੀਹ ਤੋਂ ਦਿਨ ਤੱਕ ਵੀਹ ਦਿਨਾਂ ਤੱਕ ਇਹ ਵੀ ਕਵਰ ਕਰਦਾ ਜੀ। ਇਹਦੇ ਵਿੱਚ ਅਸ਼ੀਨ ਵੀਹ ਪਰਸੈਂਟ ਅੱਸੀ ਫਾਰਮ ਚ ਆ ਜਾਂਦਾ ਜੀ। ਇਹ ਆਪਾਂ ਕਿਲੋ ਇੱਕ ਕਿਲੋ ਦਸਾਂ ਕਿੱਲਿਆਂ ਦੇ ਵਿੱਚ ਵਰਤ ਰਹੇ ਹਾਂ ਜੀ। ਉਸ ਤੋਂ ਅਗਾਂਹ ਅਗਲੀ ਦਵਾਈ ਆ ਜਾਂਦੀ ਹੈ ਜੀ, ਜਿਹਦਾ ਰਿਜ਼ਲਟ ਬਹੁਤ ਜ਼ਬਰਦਸਤ ਆ ਜੀ। ਇਹ ਆ ਜੀ N P K zero point ਦੋ ਤੀਹ ਤੀਹ। ਇਹ ਦਵਾਈ ਸਭ ਤੋਂ ਜ਼ਿਆਦਾ ਝਾੜ ਵਧਾਉਣ ਦੇ ਵਿੱਚ ਅਸਰ ਕਰਦੀ ਹੈ ਜੀ ਮੁੱਛਲ ਦੇ ਵਿੱਚ। ਇਹਦੇ ਵਿੱਚ ਆ ਜੀ ਦੋ ਪਰਸੈਂਟ ਨਾਈਟ੍ਰੋਜਨ ਆ ਜੀ, ਤੀਹ ਪਰਸੈਂਟ ਇਹਦੇ ਵਿੱਚ ਪੋਟਾਸ਼ ਆ ਜੀ ਤੇ ਤੀਹ ਪਰਸੈਂਟ ਇਹਦੇ ਵਿੱਚ ਫਾਸਫੋਰਸ ਆ ਜੀ। ਜਿਹਦਾ ਪੋਟਾਸ਼ ਦੀ ਇਸ ਟਾਈਮ ਸਭ ਤੋਂ ਜ਼ਿਆਦਾ ਲੋੜ ਆ, ਫਾਸਫੋਰਸ ਦੀ ਲੋੜ ਆ ਜੀ। ਪੋਟਾਸ਼ ਦੀ ਸਭ ਤੋਂ ਜ਼ਿਆਦਾ ਲੋੜ ਇਹ ਆ ਜੀ, ਇਹ ਫੋਕ ਦੇ ਵਿੱਚ ਸਭ ਤੋਂ ਜ਼ਿਆਦਾ ਘੱਟ ਕਰਦੀ ਹੈ ਫੋਕ ਨੂੰ ਤੇ ਦਾਣੇ ਚਮਕਦਾਰ ਬਣਦੇ ਆ ਜੀ ਤੇ ਫੋਕ ਬਹੁਤ ਘੱਟ ਹੋ ਜਾਂਦੀ ਹੈ ਇਸ ਦਵਾਈ ਦੇ ਨਾਲ। ਇਹ ਆਪਾਂ ਜੀ ਚਾਰ ਕਿੱਲਿਆਂ ਦੇ ਵਿੱਚ ਵਰਤ ਰਹੇ ਹਾਂ ਜੀ, ਇੱਕ ਲੀਟਰ ਦਵਾਈ ਚਾਰ ਕਿੱਲਿਆਂ ਦੇ ਵਿੱਚ ਵਰਤ ਰਹੇ ਹਾਂ। ਡੋਜ਼ ਢਾਈ ਢਾਈ ਸੌ ਐਮ ਐਲ ਇੱਕ ਕਿੱਲੇ ਦੀ ਦਵਾਈ ਆਪਾਂ ਯੂਜ਼ ਕਰਾਂਗੇ ਜੀ। ਤੇ ਉਸ ਤੋਂ ਅਗਾਂਹ ਆਪਾਂ ਜ਼ਹਿਰ ਦੇ ਤੌਰ ਤੇ ਸੁੰਡੀ ਤੋਂ ਜਾਂ ਕੋਈ ਬਹੁਤ ਘੱਟ ਡੋਜ਼ ਦੇ ਵਿੱਚ ਵਰਤ ਰਹੇ ਹਾਂ ਜੀ, ਡੇਢ ਸੌ ਐਮ ਐਲ ਡੇਢ ਸੌ ਐਮ ਐਲ ਆਪਾਂ ਕੋਰਾਜਨ ਵਰਤਾਂਗੇ ਜੀ। ਇਹ ਆਪਾਂ ਚਾਰ ਕਿੱਲਿਆਂ ਦੇ ਵਿੱਚ ਆਪਾਂ ਵਰਤਾਂਗੇ ਜੀ, ਕਿਉਂਕਿ ਬਾਹਲੇ ਦੀ ਇਸ ਟਾਈਮ ਆਪਾਂ ਨੂੰ ਲੋੜ ਨਹੀਂ, ਕਿਉਂਕਿ ਐਵੇਂ ਫਾਲਤੂ ਖਰਚਾ ਕਰਾਂਗੇ ਉਹ ਵੀ ਆਪਣਾ ਵੇਸਟ ਆ ਜੀ। ਸੋ ਆਪਾਂ ਵਰਤ ਰਹੇ ਹਾਂ ਜੀ, ਕਿਉਂਕਿ ਆਪਾਂ ਇਹ ਸਪਰੇਅ ਗੋਬ ਤੇ ਕਰਨੀ ਆ, ਇਸ ਕਰਕੇ ਆਪਾਂ ਕੋਈ ਕਿਸੇ ਤਰ੍ਹਾਂ ਦਾ ਵੀ ਕਿੰਤੂ ਪਰੰਤੂ ਨਹੀਂ ਰਹਿਣ ਦਾਂਗੇ। ਤੇ ਨਾਲ ਆਪਾਂ ਜੀ ਸਟਿੱਕਰ ਵਰਤ ਰਹੇ ਹਾਂ ਜੀ। ਸਟਿੱਕਰ ਵਰਤਣਾ ਬਹੁਤ ਜ਼ਰੂਰੀ ਆ ਜੀ। ਸਟਿੱਕਰ ਤੋਂ ਆਪਾਂ ਗੁਰੇਜ਼ ਕਰ ਜਾਂਦੇ ਤੀਹ ਚਾਲੀ ਰੁਪਏ ਤੋਂ, ਪਰ ਸਟਿੱਕਰ ਦੇ ਨਾਲ ਹੀ ਦਵਾਈ ਦਾ ਪੂਰਾ ਰਿਜ਼ਲਟ ਮਿਲਦਾ ਜੀ ਆਪਾਂ ਨੂੰ। ਸੋ ਸਟਿੱਕਰ ਵਰਤ ਰਹੇ ਹਾਂ ਜੀ ਪੱਚੀ ਐਮ ਐਲ ਪਰ ਇੱਕ ਕਿੱਲੇ ਦਾ, ਦਵਾਈਆਂ ਦੇ ਨਾਲ ਹੀ ਆਪਾਂ ਘੋਲ ਦੇ ਵਿੱਚ ਮਿਕਸ ਕਰ ਲਾਂਗੇ। ਸੋ ਜੀ ਇਹ ਦਵਾਈਆਂ ਸੀ ਜੀ ਜੋ ਆਪਾਂ ਪਿਛਲੇ ਸਾਲ ਵੀ ਕੀਤੀਆਂ ਤੇ ਇਸ ਸਾਲ ਵੀ ਆਪਾਂ ਕਰ ਰਹੇ ਹਾਂ ਜੀ ਮੁੱਛਲ ਤੇ। ਬਹੁਤ ਵਧੀਆ ਇਹਨਾਂ ਦਾ ਅਸਰ ਆ, ਝਾੜ ਤੇ ਬਹੁਤ ਵਧੀਆ ਕੰਮ ਕਰਦੀਆਂ। ਇਹਨਾਂ ਵਿੱਚ ਫੰਗੀਸਾਈਡ ਆ ਗਏ ਜੀ, ਤੇਲੇ ਤੋਂ ਆ ਗਈ ਤੇ ਨਾਲ ਐਨ ਪੀ ਕੇ ਆ ਗਏ। ਉਹ ਐਨ ਪੀ ਕੇ ਆ ਜਿੰਨਾ ਸਭ ਤੋਂ ਵਧੀਆ ਸਿਰੇ ਦਾ ਰਿਜ਼ਲਟ ਆ ਜੀ ਮੁੱਛਲ ਤੇ। ਸੋ ਜੀ ਆਪਾਂ ਸਪਰੇਅ ਕਰ ਰਹੇ ਹਾਂ ਜੀ, ਸਪਰੇਅ ਚੱਲ ਰਹੀ ਹੈ ਖੇਤ ਦੇ ਵਿੱਚ। ਸੋ ਮੇਰੇ ਵੀਰ, ਤੁਸੀਂ ਇਹ ਸਪਰੇਅ ਦੀ ਵਰਤੋਂ ਜ਼ਰੂਰ ਕਰੋ ਤੇ ਗੋਭ ਦੀ ਅਵਸਥਾ ਨੂੰ ਆਪਾਂ ਪੂਰੇ ਧਿਆਨ ਦੇ ਨਾਲ ਆਪਾਂ ਮੁੱਛਲ ਦਾ ਧਿਆਨ ਰੱਖੀਏ ਤੇ ਸਪਰੇਅ ਜ਼ਰੂਰ ਕਰੀਏ ਜੀ। ਸੋ ਜੀ ਜਦੋਂ ਆਪਾਂ ਸਪਰੇਅ ਕਰਕੇ ਅਗਾਂਹ ਰਿਜ਼ਲਟ ਆਵੇ ਤਾਂ ਮੇਰਾ ਵੀਰ ਸਾਰਿਆਂ ਨੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਨਾ ਆਪਦਾ ਐਕਸਪੀਰੀਅੰਸ ਵੀ ਇਹ ਦਵਾਈ ਦਾ ਰਿਜ਼ਲਟ ਤੁਹਾਨੂੰ ਕਿਵੇਂ ਰਿਹਾ। ਸੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।